ਇੱਥੇ ਮੈਂ ਤਾਂ ਬੈਠਾ ਘੰਟੇ ਦਾ ਵੇਖੀ ਜਾਂਦਾ।
ਹਾਂਜੀ ਹਾਂਜੀ।
ਉਹ ਭੈਣ ਨੇ ਲੱਕ ਤੇ ਪੈਂਟ ਨਹੀਂ ਖੜਦੀ ਕਿ ਨਾਲ ਉਹਨਾਂ ਦੇ ਕੁੜੀਆਂ ਕੋਈ ਕੋਈ ਸਟੂਲੇ ਜੇ ਵਿੱਚ ਉਹ ਲੱਛਣ ਐ ਜੇ ਵਾਲ ਜੇ ਭੜਕਾਉਂਦੇ, ਹਾਏ ਮੁਝੇ ਡਰ ਲੱਗ ਗਿਆ ਘੋੜੇ ਸੇ, ਐਂ ਕਰਦੇ ਜਾਂਦੇ, ਹੋ ਮਾਈ ਗੋਡ, ਆਹ ਕੁਛ ਕਰਦੇ ਆ।
ਦੋ ਕਰੋੜ ਦਾ ਇਹ ਕੀਮਤ ਜਾਂਦੀ ਹੈ ਜਾਂ ਵੈਸੇ ਹਵਾਵਾਂ ਹੀ ਨੇ?
ਜਾਂਦੀ ਆ ਜੀ ਕੀਮਤ। ਚੰਗੀ ਲਾਈਨ ਦਾ ਚੰਗਾ ਜਾਨਵਰ ਜਿਹੜਾ ਸ਼ੋਆਂ ਵਾਲਾ ਜੀ, ਉਹਦੀ ਕੀਮਤ ਜਾਂਦੀ ਆ ਜੀ।
ਜੀ।
ਬਰੀਡਿੰਗ ਵਾਲੇ ਜਾਨਵਰ ਦੀ ਵੀ ਜਾਂਦੀ ਆ।
ਬਾਤ ਕਰਨੀ ਹੈ।
ਜੇ ਜੀ ਮਰਜ਼ੀ ਪੁੱਛ ਲੈ ਯਾਰ, ਭਲਾ ਸਟੂਲਿਆਂ ਦਾ ਪੁੱਛ ਲੈ।
ਜੇ ਕੋਈ ਡਿਬੇਟ ਡਿਬੂਟ ਹੋ ਜੇ, ਕੋਈ ਉਹ ਤਾਂ ਨਹੀਂ ਹੈਗੀ, ਜੇ ਕੋਈ ਡਿਬੇਟ ਡਿਬੂਟ ਹੋ ਜੇ।
ਹੈ ਉਹ ਯਾਰ ਡਿਬੇਟ ਹੋ ਜੇ ਸਾਨੂੰ ਕੋਈ ਚੱਕਰ ਨਹੀਂ ਬਾਈ ਯਾਰ, ਕੋਈ ਚੱਕਰ ਨਹੀਂ, ਸੱਚਾਈ ਤੇ ਹੀ ਚੱਲਾਂਗੇ।
ਚਲੋ ਫਿਰ, ਚਲੋ ਆਉਣ ਦੋ। ਕਰ ਲਓ ਸਟਾਰਟ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜੀ ਜਗ੍ਹਾ ਤੇ ਪਹੁੰਚੇ ਵੀਰੇ ਆਪਾਂ?
ਆਪਣਾ ਪਿੰਡ ਹੈ ਜੀ ਚੰਨੀਆਂ, ਜ਼ਿਲ੍ਹਾ ਫਰੀਦਕੋਟ ਆ ਜੀ, ਸਾਦਿਕ ਤਹਿਸੀਲ ਆ।
ਚੰਨੀ। ਠੀਕ ਹੈ ਜੀ। ਜੀ।
ਬਾਈ ਹੋਣਾ ਦਾ ਪਿੰਡ ਕਿੰਗਰਾ, ਤਹਿਸੀਲ ਮਲੋਟ, ਜ਼ਿਲ੍ਹਾ ਮੁਕਤਸਰ ਸਾਹਿਬ ਆ ਜੀ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਦੋਸਤ ਆ ਜੀ ਇਹ।
ਜੀ ਜੀ। ਤੁਸੀਂ ਫਿਰ ਅੱਜ ਇੱਥੇ ਜਾਨਵਰ ਲੈ ਕੇ ਪਹੁੰਚੇ ਹੋ?
ਹਾਂਜੀ, ਸਾਨੂੰ ਤਿੰਨ ਦਿਨ ਹੋ ਗਏ ਜੀ ਆਏ ਨੂੰ। ਇਹ ਪ੍ਰਦਰਸ਼ਨੀ ਵਾਸਤੇ ਘੋੜਾ ਲੈ ਕੇ ਆਏ ਸੀ।
ਠੀਕ ਹੈ ਜੀ। ਠੀਕ ਹੈ ਜੀ।
ਸਾਡੇ ਪਹਿਲਾਂ ਪਰਸੋਂ ਰੇਵੀਆ ਚਾਲ ਦੇ ਵਿੱਚ ਦੋ ਘੋੜੇ ਸੀਗੇ ਐਂਟਰ ਕੀਤੇ ਜੀ, ਚੰਗੀਆਂ ਪੋਜੀਸ਼ਨਾਂ ਹਾਸਲ ਕੀਤੀਆਂ।
ਜੀ ਜੀ।
ਆਹ ਘੋੜੀ ਸੇਲ ਤੇ ਸਾਡੇ ਕੋਲ ਜੀ।
ਠੀਕ ਹੈ ਜੀ। ਤੇ ਫਿਰ ਇਹਦਾ ਕੀ ਮੁੱਲ ਵਗੈਰਾ ਰੱਖਿਆ ਤੁਸੀਂ, ਜਿਹੜੀ ਘੋੜੀ ਪਿੱਛੇ ਖੜੀ ਹੈ ਆਪਣੀ?
ਇਹ ਨੁਕਰੀ ਘੋੜੀ ਹੈ ਜੀ, ਜਿਹਨੂੰ ਆਪਾਂ ਚਿੱਟੇ ਰੰਗ ਦੀ ਗੁਲਾਬੀ ਚਮੜੀ ਦੀ ਘੋੜੀ ਕਹਿ ਦਿੰਦੇ ਹਾਂ।
ਜੀ। ਹਾਂਜੀ ਹਾਂਜੀ ਹਾਂਜੀ।
ਇਹਦੀ ਸਾਢੇ ਤਿੰਨ ਲੱਖ ਰੁਪਏ ਕੀਮਤ ਹੈ ਜੀ।
ਠੀਕ ਹੈ ਜੀ।
ਪੰਜ ਮਹੀਨੇ ਦੀ ਗੱਭਣ ਹੈ ਜੀ। ਆਪ ਘੱਲ ਕਲਾਂ ਦੇ ਚੇਤਕ ਘੋੜੇ ਦੀ ਹੈ ਜੀ, ਤੇ ਆਪ ਆਪਣਾ ਪੁਰਾਣਾ ਘੋੜਾ ਆਪਣੇ ਕੋਲ ਭਾਨੇ ਵਾਲੇ ਲਾਈਨ ਦਾ ਪੁਰਾਣਾ ਘੋੜਾ, ਉਹਦਾ ਤੋਂ ਗੱਭਣ ਹੈ ਜੀ।
ਜੀ ਜੀ। ਠੀਕ ਹੈ ਜੀ। ਜੀ ਜੀ। ਤੇ ਵੀਰੇ ਇਹਨਾਂ ਦਾ ਜਿਹੜੇ ਪ੍ਰਾਈਸ ਰੇਟ ਵਗੈਰਾ ਆਪਾਂ ਜਿੱਦਾਂ ਕਹਿੰਦੇ ਆ ਦਸ ਲੱਖ ਦਾ ਵਿਕ ਗਿਆ ਜਾਂ ਕਰੋੜ ਦਾ, ਦੋ ਕਰੋੜ ਦਾ, ਇਹ ਕੀਮਤ ਜਾਂਦੀ ਹੈ ਜਾਂ ਵੈਸੇ ਹਵਾਵਾਂ ਹੀ ਨੇ?
ਜਾਂਦੀ ਹੈ ਜੀ ਕੀਮਤ। ਚੰਗੀ ਲਾਈਨ ਦਾ ਚੰਗਾ ਜਾਨਵਰ ਜਿਹੜਾ ਸ਼ੋਆਂ ਵਾਲਾ ਜੀ, ਉਹਦੀ ਕੀਮਤ ਜਾਂਦੀ ਹੈ ਜੀ।
ਜੀ।
ਬਰੀਡਿੰਗ ਵਾਲੇ ਜਾਨਵਰ ਦੀ ਵੀ ਜਾਂਦੀ ਹੈ।
ਜੀ ਜੀ।
ਜਿਹੜੀ ਘੋੜਾ ਨਾ ਜੀ, ਘੋੜੇ ਦੀ ਪਰਖ ਇੱਕ ਹੀਰੇ ਦਾ ਵਪਾਰੀ ਹੁੰਦਾ ਨਾ, ਆਮ ਬੰਦੇ ਵਾਸਤੇ ਉਹ ਕੱਚ ਆ।
ਜੀ ਜੀ ਜੀ। ਜੀ ਜੀ।
ਹੀਰੇ ਦੇ ਵਪਾਰੀ ਨੂੰ ਉਹਦੇ ਤੋਂ ਉਹਦੀ ਕੁਆਲਿਟੀ ਦਾ ਪਤਾ ਹੁੰਦਾ ਵੀ ਇਹ ਕਿੰਨੇ ਗ੍ਰੇਡ ਦਾ।
ਜੀ ਜੀ। ਜੀ
ਜਿਹੜਾ ਘੋੜਾ ਰੱਖਦਾ ਬੰਦਾ, ਘੋੜੇ ਵਾਲੇ ਨੂੰ ਪਤਾ ਹੁੰਦਾ ਵੀ ਇਹ ਘੋੜਾ ਜਾਂ ਗਧਾ ਜਾਂ ਟੱਟੂ ਆ ਇਹ ਜਾਂ ਕੀ ਆ ਇਹ ਜਾਂ ਖੱਚਰ ਆ।
ਜੀ ਜੀ। ਤੁਸੀਂ ਆਪਣੇ ਫਾਰਮ ਤੇ ਹੁਣ ਤੱਕ ਕਿੰਨੇ ਦਾ ਸੇਲ ਕੀਤਾ ਗਾ?
ਵੇਖੋ ਬਾਈ ਜੀ, ਆਪਣਾ ਕੋਈ ਨਾ ਤਾਂ ਫਾਰਮ ਹੀ, ਆਪਣਾ ਜ਼ਿਮੀਂਦਾਰਾ ਕੰਮ ਆ, ਨਾ ਕੋਈ ਆਪਾਂ ਸਟੱਡਾਂ ਵਾਲੇ ਆ, ਠੀਕ ਹੈ।
ਓਕੇ ਬਈ। ਠੀਕ ਹੈ ਜੀ। ਸਿੱਧਾ ਸਾਦਾ ਕੰਮ ਆ।
ਹਾਂ, ਸਿੱਧਾ ਸਾਦਾ ਜੱਟ ਜ਼ਿਮੀਂਦਾਰਾਂ ਵਾਲਾ ਆਪਣਾ ਕੰਮ ਆ ਵੀ ਆਪਾਂ ਲਿਖਦੇ ਸਟੱਡ ਫਾਰਮ ਜੀ ਫਲਾਨਾ, ਜ਼ਿਮੀਂਦਾਰ ਬੰਦੇ ਆ ਆਪਾਂ ਤਾਂ।
ਠੀਕ ਹੈ ਜੀ। ਜੀ ਜੀ ਜੀ।
ਆਪਣੇ ਅੱਜ ਤੱਕ ਮੈਂ ਗਿਆਰਾਂ ਲੱਖ ਰੁਪਏ ਦੀ ਬੱਚੀ ਵੇਚੀ ਹੈ ਜੀ ਮਾਰਵਾੜੀ।
ਠੀਕ ਹੈ ਜੀ, ਹੁਣ ਤੱਕ।
ਹਾਂਜੀ
ਤੇ ਫਿਰ ਤੁਸੀਂ ਮਾਘੀ ਦੇ ਮੇਲੇ ਤੇ ਵੀ ਗਏ ਹੋਵੋਗੇ ਉੱਥੇ ਮੁਕਤਸਰ?
ਹਾਂਜੀ ਬਾਈ ਜੀ, ਸਾਰੀਆਂ ਮੰਡੀਆਂ ਕਰੀ ਦੀਆਂ ਜੀ, ਟੋਟਲ ਮੰਡੀਆਂ।
ਠੀਕ ਹੈ ਜੀ। ਉੱਥੋਂ ਦਾ ਰਿਵਿਊ ਫਿਰ ਕਿੱਦਾਂ ਰਿਹਾ ਤੁਹਾਡਾ?
ਬਹੁਤ ਵਧੀਆ ਜੀ।
ਬਹੁਤ ਵਧੀਆ ਰਿਹਾ।
ਹਾਂਜੀ ਹਾਂਜੀ, ਵਧੀਆ ਮਾਲ ਉੱਥੇ ਵਿਕਦਾ। ਅੰਤਰਰਾਸ਼ਟਰੀ ਮੇਲਾ ਜੀ, ਜਿਵੇਂ ਪੁਸ਼ਕਰ ਦਾ ਮੇਲਾ, ਮਹਾਰਾਸ਼ਟਰ ਦਾ ਸਾਰਨ ਖੇੜੇ ਦਾ, ਉਵੇਂ ਮੁਕਤਸਰ ਸਾਹਿਬ ਦਾ ਮੇਲਾ ਬਹੁਤ ਵਧੀਆ ਅੰਤਰਰਾਸ਼ਟਰੀ ਮੇਲਾ ਜੀ।
ਹਾਂਜੀ ਹਾਂਜੀ ਹਾਂਜੀ। ਜੀ। ਜੀ ਜੀ ਜੀ।
ਉਹ ਜੀ ਕੀਮਤ ਹਰ ਚੀਜ਼ ਵਿਕਦੀ ਹੈ ਜੀ ਮੁਕਤਸਰ ਦੀ ਮੰਡੀ ਤੇ ਜੀ।
ਜੀ ਬਾਈ ਜੀ। ਹਾਂਜੀ ਹਾਂਜੀ। ਤੇ ਜਿਸ ਤਰ੍ਹਾਂ ਵੀ ਆਪਾਂ ਦੱਸਿਆ ਜਾਂਦਾ ਵੀ ਇੰਨੇ ਲੱਖ ਦਾ ਵਿਕ ਗਿਆ, ਇੰਨੇ ਲੱਖ ਦਾ ਵਿਕ ਗਿਆ, ਜੇ ਠੱਗੀਆਂ ਠੋਰੀਆਂ ਬਹੁਤ ਜ਼ਿਆਦੇ ਆ।
ਬਾਈ ਜੀ, ਜਿਹੜੇ ਠੱਗੀਆਂ ਠੋਰੀਆਂ ਵਾਲੇ ਉਹ ਗੁਲਫਾ ਗੈਂਗ ਵਾਲੇ ਆ, ਠੀਕ ਹੈ, ਉਹ ਕਰਦੇ ਵੀ ਆ ਬਾਈ ਅਣਜਾਣ ਨਾਲ ਠੱਗੀ ਤੇ।
ਹਾਂਜੀ ਹਾਂਜੀ।
ਮੈਂ ਤਾਂ ਨਹੀਂ, ਜਿਹਨੇ ਘੋੜੀ ਲੈਣੀ ਹੈ ਨਾ ਬਾਈ, ਉਹ ਦਸਾਂ ਬੰਦਿਆਂ ਦੀ ਰਾਇ ਲਵੇ, ਦਿਖਾਵੇ ਕਰੇ, ਕਿਸੇ ਦੀਆਂ ਗੱਲਾਂ 'ਚ ਨਾ ਆਵੇ।
ਜੀ ਜੀ। ਹਾਂਜੀ। ਜੀ।
ਆਪਾਂ ਤਾਂ ਇਹ ਆਣੇ ਹਨਾ, ਕਿਸੇ ਨੂੰ ਅਗਲਾ ਨਾ ਜਿਹਨੇ ਵੀ ਠੱਗੀ ਮਾਰਨੀ ਉਹ ਬਹੁਤ ਕੁਛ ਕਰਦਾ ਉਹ।
ਜੀ ਜੀ। ਜੀ ਜੀ ਜੀ।
ਵਧੀਆ ਬੰਦੇ ਦੀ ਰਾਇ ਲਓ ਕਿਸੇ ਦੀ, ਅੱਜ ਤੱਕ ਨਾ ਕਿਸੇ ਨੂੰ ਮਾੜੀ ਰਾਇ ਦਿੱਤੀ ਆ, ਚੰਗੀ ਦਿਓ।
ਚੰਗੇ ਘੋੜੇ ਦੀ ਤੇ ਚੰਗੀ ਬੱਚੀ ਦੀ ਕੀ ਪਹਿਚਾਣ?
ਉਹ ਕਲਰ ਤੇ ਡਿਪੈਂਡ ਹੈ ਜੀ, ਉਹਦੀ ਨਸਲ ਤੇ ਡਿਪੈਂਡ।
ਠੀਕ ਹੈ ਜੀ। ਜੇ ਆਪਾਂ ਨੁਕਰੀ 'ਚ ਗੱਲ ਕਰ ਲਈਏ।
ਵੇਖੋ ਬਾਈ ਜੀ, ਘੋੜਾ ਹਰ ਇੱਕ ਹੀ ਚੰਗਾ, ਹਰ ਇੱਕ ਚੰਗਾ।
ਜੀ ਜੀ
ਤੁਸੀਂ ਇਕਵੰਜਾ ਹਜ਼ਾਰ ਰੁਪਈਆ ਫੀਸ ਦੇ ਦੋਗੇ ਨਾ ਜੀ, ਹੋ ਸਕਦਾ ਉਹ ਤੁਹਾਡੀ ਦਸ ਦਸ ਹਜ਼ਾਰ ਫੀਸ ਵਾਲੇ ਘੋੜੇ ਦੇ ਬਰਾਬਰ ਬੱਚਾ ਹੀ ਆਵੇ ਉਹਦਾ, ਤੇ ਦਸ ਹਜ਼ਾਰ ਫੀਸ ਵਾਲੇ ਘੋੜੇ ਨੂੰ ਫੀਸ ਦਿੱਤੀ ਆ, ਹੋ ਸਕਦਾ ਤੁਹਾਡੇ ਪੰਜਾਹ ਹਜ਼ਾਰ ਫੀਸ ਵਾਲੇ ਬਰਾਬਰ ਬੱਚਾ ਕੱਢ ਜੇ।
ਜੀ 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 ਠੀਕ ਹੈ ਜੀ।
ਠੀਕ ਹੈ। ਇਹ ਜਿਹੜੇ ਘੋੜਾ ਜਾਂ ਘੋੜੀ ਆ, ਇਹ ਆਪਦੇ ਖਾਨਦਾਨ ਸੱਤ ਸੱਤ ਪੀੜ੍ਹੀਆਂ ਪਿੱਛੇ ਬੱਚਾ ਲੈ ਜਾਂਦਾ ਜੀ।
ਜੀ ਜੀ। ਤੇ ਇਹਨਾਂ 'ਚੋਂ ਬੈਸਟ ਲਾਈਨ ਕਿਹੜੀ ਆ? ਮਾਰਵਾੜੀ ਲਾ ਲਓ ਜਾਂ ਨੁਕਰੀ ਲਾ ਲਓ।
ਵੇਖੋ ਬਾਈ ਜੀ, ਜਿਹੜੀ ਲਾਈਨ ਆ ਨਾ ਜੀ, ਹੁਣ ਜਿਵੇਂ ਆਲੀਸ਼ਨ ਲਾਈਨ ਆ, ਠੀਕ ਹੈ ਜੀ, ਪ੍ਰਭਾਤ ਦੀ ਲਾਈਨ ਅਲੱਗ ਆ ਜੀ, ਪਥੇੜੀ ਲਾਈਨ ਆ, ਮਨੀ ਲਾਈਨ ਆ, ਸਖੜੀਆ ਮੱਠ ਵਾਲੀ ਲਾਈਨ ਆ, ਉਹ ਮੰਦਿਰ ਆ ਆਪਣੇ ਰਾਜਸਥਾਨ ਦੇ ਵਿੱਚ, ਮੰਦਿਰਾਂ ਦੇ ਵਿੱਚ ਘੋੜੇ ਘੋੜੀਆਂ ਰੱਖੇ ਸੀ, ਉਹ ਲਾਈਨਾਂ ਬਣ ਗਈਆਂ, ਉਹ ਘਰਾਂ ਚੋਂ ਲਾਈਨਾਂ ਨਿਕਲੇ ਆਈਆਂ ਗਾ।
ਜੀ। ਹਾਂਜੀ। ਜੀ ਜੀ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਆਪਣੇ ਪੰਜਾਬ 'ਚ ਸਭ ਤੋਂ ਫੇਮਸ ਕਿਹੜੇ ਆ?
ਫੇਮਸ ਆਪਣੇ ਤਾਂ ਜੀ ਜਿਹੜੇ,
ਆਪਣੇ ਤਾਂ ਨੁਕਰੇ ਹੀ ਆ ਨਾ, ਮੇਨ ਤਾਂ ਨੁਕਰੇ ਆ ਗਏ ਵਧੀਆ।
ਹਾਂਜੀ, ਨੁਕਰੇ ਘੋੜੇ ਸਾਡੇ ਜਿਵੇਂ ਮੁਕਤਸਰ ਸਾਹਿਬ ਦੀ ਬੈਲਟ ਆ ਜੀ, ਸਾਡੇ ਨੁਕਰੇ ਦੀ ਖਾਣ ਕਿਹਾ ਜਾਂਦਾ ਇਹਨੂੰ ਜੀ।
ਜੀ ਜੀ। ਠੀਕ ਹੈ ਜੀ।
ਸੰਨ ਨੜਿਨਵੇਂ ਦੇ ਵਿੱਚ ਨੁਕਰਾ ਘੋੜਾ ਭਾਗਸਰ ਪਿੰਡ ਦੇ ਵਿੱਚ ਮਸ਼ਹੂਰ ਰਿਹਾ ਜੀ, ਬਲਕਰਨ ਸਿੰਘ ਅੰਕਲ ਉਹਨਾਂ ਦੇ ਨਾਂ ਤੇ ਘੋੜਾ ਚੱਲਦਾ ਸੀਗਾ ਉਹ।
ਠੀਕ ਹੈ ਜੀ। ਜੀ ਜੀ ਜੀ।
ਉਸ ਤੋਂ ਬਾਅਦ ਉਦੋਂ ਪਹਿਲਾਂ ਬਾਬਾ ਨਾਹਰ ਹੁੰਦਾ ਸੀ, ਅੰਕਲ ਜਸਪਾਲ, ਕਈ ਬੰਦਿਆਂ ਕੋਲ ਘੋੜੇ ਪੁਰਾਣੇ ਮਸ਼ਹੂਰ ਆ ਜੀ। ਹੁਣ ਬਾਈ ਜੀ ਉਹਨਾਂ ਕੋਲ ਘੋੜਾ ਬਹੁਤ ਪੁਰਾਣੀ ਲਾਈਨ ਦਾ ਘੋੜਾ, ਭਾਨੇ ਲਾਈਨ ਦੀ ਇਹਦੀ ਮਾਂ, ਅੰਬੋਰ ਵਾਲੇ ਘੋੜੇ ਦਾ ਬੱਚਾ, ਦੋਵੇਂ ਲਾਈਨਾਂ ਚੰਗੀਆਂ, ਪਾਈ ਵਾਲੀ ਤੇ ਭਾਨੇ ਲਾਈਨ ਦੋ ਲਾਈਨਾਂ ਇਕੱਠੀਆਂ ਹੋ ਗਈਆਂ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੇਰੇ ਕੋਲੇ ਭਾਨੇ ਵਾਲੇ ਦਾ ਬੱਚਾ ਦੱਸੋ, ਪੁਰਾਣੀ ਲਾਈਨ ਦੇ ਘੋੜੇ ਜੀ।
ਠੀਕ ਹੈ ਜੀ।
ਜਿਹੜਾ ਮਾਰਵਾੜੀ ਆ ਆਪਣੇ, ਮਾਰਵਾੜੀ ਆਪਣੇ ਇਸ ਟਾਈਮ ਬਹੁਤ ਚੰਗੇ, ਜਿਹੜੇ ਸਾਰਿਆਂ ਨੂੰ ਪਤਾ ਘੋੜੇ, ਜਿਵੇਂ ਦੇਵਰਾਜ ਦਿਲਬਾਗ ਹੈ ਜੀ, ਕਾਲਾ ਕੰਟਾ, ਸਪਤਾਸ਼ ਆ, ਲਾਲ ਰਤਨ ਆ, ਬਹੁਤ ਚੰਗੇ ਚੰਗੇ ਨਵੇਂ ਘੋੜੇ ਬਹੁਤ ਪੈਦਾ ਵਧੀਆ ਹੋਏ ਆ, ਜਿਹੜੇ ਆਪਦੇ ਵੀ ਪਿਓ ਦਾਦਿਆਂ ਨੂੰ ਵੀ ਚੰਗਾ ਪ੍ਰੋਡਿਊਸ ਕਰ ਰਹੇ ਆ ਅੱਗੇ, ਬਹੁਤ ਚੰਗੇ ਜੀ।
ਜੀ। ਹਾਂਜੀ। ਠੀਕ ਹੈ। ਜਿਹੜੇ ਨਵੇਂ ਜਿਹੜੇ ਨਵੇਂ ਉੱਭਰ ਕੇ ਆ ਰਹੇ ਆ ਨੌਜਵਾਨ ਯੂਥ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਵੀ ਪਰਖ ਕਿੱਦਾਂ ਕਰਕੇ ਲਈਏ?
ਹਾਂਜੀ ਹਾਂਜੀ। ਅਸੀਂ ਤਾਂ ਨੇ ਵੇਖੋ ਜੀ ਵੀ ਚੰਗੇ ਬੰਦੇ ਦੀ ਰਾਇ ਲਓ, ਨਾਲ ਲਿਆਓ, ਠੀਕ ਹੈ।
ਜੀ
ਇਹ ਜਿਹੜਾ ਨਾ ਘੋੜੇ ਘੋੜੀਆਂ ਦਾ ਨਾਰਮਲੀ ਆਪਾਂ ਸੋਚੀਏ ਇੱਕ ਸਹਾਇਕ ਕਿੱਤਾ ਹੈ ਆਪਣਾ ਜ਼ਿਮੀਂਦਾਰੇ 'ਚ।
ਜੀ ਜੀ ਜੀ।
ਤੁਸੀਂ ਸੱਤਰ ਹਜ਼ਾਰ ਨੂੰ ਕਿੱਲਾ ਜ਼ਮੀਨ ਠੇਕੇ ਤੇ ਲੈਂਦੇ ਆ, ਦਸ ਕਿੱਲੇ ਜ਼ਮੀਨ ਸੱਤ ਲੱਖ ਦੀ ਲੈ ਲਈ ਆ, ਸਾਲ ਭਰ ਉਹ ਤੁਹਾਡਾ ਫਸਲ ਬਾਹਰ ਪਈ ਆ, ਬਾਣੀਆਂ ਮਰਲੇ ਦੀ ਦੁਕਾਨ 'ਤੇ ਸ਼ਟਰ ਲਾ ਕੇ ਜਾ ਵੜਦਾ, ਠੀਕ ਹੈ ਜੀ।
ਹਾਂਜੀ। ਜੀ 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 ਜੀ।
ਘੋੜੇ ਘੋੜੀਆਂ ਜੇ ਤੁਸੀਂ ਸੱਤ ਲੱਖ 'ਚ ਦੋ ਨੁਕਰੀਆਂ ਘੋੜੀਆਂ ਗੱਭਣਾਂ ਲੈ ਲਓਗੇ, ਅੱਜ ਦੀ ਤਰੀਕ ਦੀ ਜਿਹੜੀ ਮੈਂ ਤੁਹਾਨੂੰ ਕੰਡੀਸ਼ਨ ਦੱਸਦਾ ਘੋੜੀ ਤੇ ਗੱਭਣ ਦੀ, ਸਾਢੇ ਤਿੰਨ ਤਿੰਨ ਲੱਖ ਦੀਆਂ ਦੋ ਘੋੜੀਆਂ ਲੈ ਲਈਆਂ, ਚੰਗੇ ਘੋੜੇ ਤੋਂ ਗੱਭਣਾ ਜੀ।
ਹਾਂਜੀ ਹਾਂਜੀ। ਜੀ।
ਜੇ ਤੁਹਾਡੇ ਕੋਲੇ ਉਹ ਨੁਕਰੇ ਬੱਚੇ ਵਛੇਰੇ ਵੀ ਲੈ ਆਈਆਂ, ਦੋ ਲੱਖ ਦੇ ਤਾਂ ਆ ਕੇ ਢਾਈ ਦਿਓ।
ਹਾਂਜੀ ਹਾਂਜੀ। ਜੀ ਜੀ
ਜੇ ਵਛੇਰੀਆਂ ਆ ਗਈਆਂ ਬਾਈ ਜੀ, ਚਾਰ ਪੰਜ ਲੱਖ ਰੁਪਏ ਦੀਆਂ ਬੱਚੀਆਂ ਆ ਗਈਆਂ, ਸੱਤ ਕਿੱਲੇ ਸੱਤ ਲੱਖ ਦੀ ਦਸ ਕਿੱਲੇ ਜ਼ਮੀਨ ਲਈ ਆ ਤੁਹਾਡੀ, ਉਹ ਬਾਈ ਜੀ ਪੰਜ ਲੱਖ ਰੁਪਈਆ ਦਿੰਦੀ ਨਹੀਂ ਗੀ, ਪੰਜ ਹਜ਼ਾਰ ਕਿੱਲਾ ਛੱਡਦੀ ਜੇ ਤੂੜੀ ਦਾ ਰੇਟ ਛੇ ਸੌ ਨੂੰ ਹੋਊਗਾ, ਨਹੀਂ ਤਾਂ ਛੱਡਦੀ ਨਹੀਂ ਗੀ।
ਜੀ ਜੀ ਜੀ। ਇਹ ਤਾਂ ਗੱਲ ਹੈ। ਜੀ ਜੀ ਜੀ। ਤੇ ਜਿਹੜੇ ਪੰਜਾਬ 'ਚ ਇੱਕ ਨਵਾਂ ਦਰਿਆ ਵਹਿ ਰਿਹਾ
ਹੂੰ ਕੋਈ ਨਾ ਪੁੱਛ ਲਓ, ਕੋਈ ਚੱਕਰ ਹੀ ਨਹੀਂ ਬਾਈ।
ਹਨਾ, ਆ ਜਾਓ, ਕੋਈ ਚੱਕਰ ਤਾਂ ਨਹੀਂ ਉਤੇ?
ਹਾਂ, ਕੋਈ ਚੱਕਰ ਨਹੀਂ ਬਾਈ ਯਾਰ।
ਨਹੀਂ ਨਹੀਂ, ਆ ਜਾਓ ਆ ਜਾਓ ਬਸ ਬਾਈ।
ਪੰਜਾਬ 'ਚ ਚੰਗੇ ਭਲੇ ਸਟ੍ਰੇਟ ਮੁੰਡੇ ਹਨਾ ਸਟੂਲੇ ਬਣੀ ਜਾਂਦੇ ਆ, ਉਹਨਾਂ ਬਾਰੇ ਕੀ ਵਿਚਾਰ ਹੈ?
ਹਾਂਜੀ ਬਾਈ, ਮੈਂ ਤੈਨੂੰ ਸਟੂਲਿਆਂ ਦੀ ਕਹਾਣੀ ਦੱਸਦਾ।
ਜੀ।
ਆ ਮੰਡੀਆਂ ਲੱਗਦੀਆਂ, ਹਾਂ, ਜਿਹੜੀਆਂ ਮੰਡੀਆਂ ਲੱਗਦੀਆਂ ਸਾਡੀਆਂ ਘੋੜੀਆਂ ਵਾਲੀਆਂ, ਇਹਨਾਂ ਮੰਡੀਆਂ 'ਚ ਸਾਨੂੰ ਵੇਖਣ ਨੂੰ ਬਹੁਤ ਕੁਝ ਮਿਲਦਾ।
ਥੋੜੀ ਬਾਈ ਹਾਂਜੀ ਹਾਂਜੀ ਹਾਂਜੀ।
ਚਲੋ ਠੀਕ ਹੈ, ਇਹ ਮੰਡੀਆਂ ਤੇ ਸਾਰੇ ਜ਼ਿਮੀਂਦਾਰ, ਕੋਈ ਸੇਠ, ਕੋਈ ਯੂਪੀ ਵਾਲਾ, ਵੀ ਮੇਲ ਹੀ ਵਾਲੇ ਇਕੱਠੇ ਹੋਏ ਹੁੰਦੇ ਆ।
ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ।
ਇਹਨਾਂ ਮੰਡੀਆਂ 'ਚ ਸਾਨੂੰ ਇਹਨਾਂ ਨਾਲ ਥੋੜਾ ਜਿਹਾ ਜ਼ਿਆਦਾ ਮੱਥਾ ਭਕਾਈ ਹੁੰਦੀ ਆ।
ਠੀਕ ਹੈ ਜੀ।
ਠੀਕ ਹੈ ਬਾਈ, ਬਾਹਲੇ ਲੱਛਣ ਕਰਦੇ ਆ।
ਹਾਂਜੀ ਹਾਂਜੀ।
ਕਿਸੇ ਦੀ ਕੁੜੀ, ਆਪਾਂ ਕਿਸੇ ਜਾਤੀ ਨਾਲ ਨਹੀਂ ਕਿਸੇ ਨੂੰ ਆਂਦੇ, ਕਿਸੇ ਦੀ ਕੁੜੀ ਉਹਦੇ ਮੁਕੱਦਰ ਹੁੰਦੇ ਮੱਥੇ ਤੇ ਗਲਤ ਹੋ ਜੇ, ਕਿਸੇ ਮੁੰਡੇ ਨੂੰ ਉਹ ਫਰੈਂਡ ਸਰਕਲ 'ਚ ਕੋਈ ਲਵ ਮੈਰਿਜ ਕਰਾ ਲਈ ਆ ਉਹਨੇ, ਅੱਜ ਦਾ ਦੌਰ ਆ, ਹਰੇਕ ਕਰਾਈ ਜਾਂਦਾ।
ਜੀ ਜੀ ਜੀ। ਜੀ ਜੀ। ਜੀ ਜੀ ਜੀ। ਜੀ ਜੀ ਜੀ।
ਠੀਕ ਹੈ, ਲਵ ਮੈਰਿਜ ਕਰਾ ਲਈ, ਮੈਂ ਤਾਂ ਆਣਾ ਵੀ ਉਹ ਸੁੱਖ ਦੀ ਆ, ਚੱਲ ਵਸ ਗਈ ਆ, ਕਿਸੇ ਦੇ ਵਾਸਤਾ ਗਈ।
ਹਾਂਜੀ ਹਾਂਜੀ।
ਜਿਹਦਾ ਨੌਜਵਾਨ ਪੁੱਤ ਸਟੂਲਾ ਬਣ ਗਿਆ ਨਾ ਬਾਈ, ਉਹ ਸਾਰਿਆਂ ਨਾਲੋਂ ਵੱਡਾ ਕਲੰਕ ਬਣ ਗਿਆ, ਹੁਣ ਤਾਂ ਉਹ ਸੰਭਾਲਣਾ ਔਖਾ ਹੋਇਆ ਪਿਆ।
ਜੀ। ਸਭ ਤੋਂ ਵੱਡਾ ਕਲੰਕ। ਜੀ ਜੀ ਜੀ।
ਉਹ ਪਿੱਛੇ ਜੇ ਤਾਂ ਧਰਨਾ ਵੀ ਲੱਗਿਆ ਵੇਖਿਆ ਸੀਗਾ ਮੁੰਡੇ, ਤੂੰ ਵਿਖਾਈ ਸੀ ਵੀਡੀਓ, ਉਹ ਕਹਿੰਦੇ ਹਮਕੋ ਆਜ਼ਾਦੀ ਦਿਓ, ਉਹ ਪਤਾ ਨਹੀਂ ਕਿੱਥੇ ਲੱਗਿਆ, ਉਹਨਾਂ ਨੇ ਕਿਹਾ ਇੱਧਰ ਨੂੰ ਆ ਜਾਓ ਜੀ ਫਿਰ।
ਉਹ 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 ਮੋਹਾਲੀ ਲੱਗਿਆ ਮਤਲਬ ਆਪਣੀ ਚੰਡੀਗੜ੍ਹ ਆ ਉਹ।
ਹੂੰ ਆ ਬਾਈ ਦੱਸ ਦੂਗਾ।
ਆਜ਼ਾਦੀ।
ਆਜ਼ਾਦੀ ਚਾਹੀਦੀ ਹੈ ਤਾਂ।
ਬੜਾ ਤੰਗ, ਬੜਾ ਤੰਗ, ਹਾਂ,
ਬਾਕੀ ਬਾਈ ਤੂੰ ਦੱਸੀ ਸਟੂਲਿਆਂ ਬਾਰੇ ਮਾੜਾ ਜਿਹਾ।
ਤੁਸੀਂ ਤੁਸੀਂ ਦੱਸੋ ਮਾੜਾ ਜਿਹਾ ਬਾਈ, ਕੀ ਕਿੱਸਾ ਰਿਹਾ ਤੁਹਾਡਾ?
ਬੜਾ ਤੰਗ ਕਰਦੇ ਆ ਬਈ ਰਾਤ ਨੂੰ। ਇੱਥੇ ਤੁਸੀਂ ਵੇਖੋ ਤਾਂ ਅਸੀਂ ਗਿਆਰਾਂ ਕੁ ਵਜੇ ਆ ਕੇ ਤੁਸੀਂ ਵੇਖਦੇ ਭੈਣ ਤਾੜੀਆਂ ਮਾਰਦੇ ਆ, ਬਹੁਤ ਕੁਝ ਕਰਦੇ ਆ। ਇਹ ਚੰਗੇ ਚੰਗੇ ਘਰਾਂ ਦੇ ਮੁੰਡੇ ਇਹ ਕੰਮ 'ਚ ਪੈ ਗਏ, ਬਣੀ ਜਾਂਦੇ ਆ ਜਿਹੜੇ, ਬਹੁਤ ਕੁਝ ਚੱਲੀ ਜਾਂਦਾ ਉਹਨਾਂ ਨਾਲ ਤੇ ਬਈ ਨਸ਼ਾ ਹੋ ਗਿਆ ਉਹਨਾਂ ਦੇ, ਆਹੀ ਵਪਾਰ ਲਾ ਲਓ ਤੁਸੀਂ, ਹਰੇਕ ਚੀਜ਼ 'ਚ ਹੀ ਆਓ।
ਜੀ ਜੀ ਹਾਂਜੀ ਬਾਈ, ਹਾਂਜੀ। ਜੀ ਜੀ ਜੀ।
ਪਤਾ ਨਹੀਂ ਕੀ ਇਹੋ ਜਿਹੀ ਉਹਨਾਂ ਨੂੰ ਲਾਲਸਾ ਵੀ ਆਹ ਦੋ ਚਾਰ ਫੇਮਸ ਨਹੀਂ ਹੋਏ ਜਿਹੜੇ, ਉਹ ਉਹ ਵੇਖ ਕੇ ਜਿਹੜੇ ਦੂਜੇ ਆ ਉਹ ਵੀ ਉਹਨਾਂ ਬੰਨੀ ਚੱਲ ਪਏ ਵੀ ਅਸੀਂ ਲੋਕ ਨਾ।
ਹਾਂਜੀ ਹਾਂਜੀ। ਮੈਡ ਸੰਧੂ ਬਾਰੇ ਫਿਰ ਤੁਹਾਡਾ ਕੀ ਵਿਚਾਰ ਹੈ?
ਉਹਦੇ ਬਾਰੇ ਕੀ
ਉਹਦਾ ਡੱਡ ਜੀ।
ਡੱਡ ਜੀ ਆ।
ਵਿਚਾਰ?
ਉਹ ਯਾਰ ਮੈਂ ਤਾਂ ਉਹਦੇ ਸੁਣੀ ਸੀ ਇੱਕ ਇੰਟਰਵਿਊ ਜੀ ਬਾਈ, ਉਹ ਉਹਦੇ ਚ ਉੱਠ ਕੇ ਭੱਜ ਗਿਆ ਜਦੋਂ ਉਹਨੇ ਪੁੱਛ ਲਿਆ ਉਹਨੇ
ਹਾਂ ਹਾਂ,
ਹਾਂ, ਉਹਨੇ ਕੁਐਸਚਨ ਪੁੱਛਿਆ, ਭੱਜ ਗਿਆ ਸੀ ਉੱਠ ਕੇ।
ਹਨਾ। ਆਹੋ, ਮੈਂ ਮੈਨੂੰ ਅੰਗਰੇਜ਼ੀ ਘੱਟ ਹੀ ਆਉਂਦੀ ਆ, ਉਹ ਮੱਟ ਸੰਧੂ ਮੈਂ ਤਾਂ ਆਖਿਆ ਕਿਤੇ ਉਹ ਕਿਹੜਾ ਉਹ ਆ।
ਮੈਡ ਸੰਧੂ, ਮੈਡ ਸੰਧੂ।
ਚਲੋ ਹੋ ਜਾਂਦਾ ਨਾ, ਇਹ ਹਾਰਮੋਨਸ ਦਾ ਹੋ ਜਾਂਦੇ ਆ, ਇਹਦੇ ਬਾਰੇ ਕੋਈ ਚਲੋ ਦਵਾਈ ਲਓ, ਐ ਤਾਂ ਨਹੀਂਗਾ ਤੁਸੀਂ ਯੂਥ ਨੂੰ
ਹਾਂਜੀ ਹਾਂਜੀ।
ਲੱਛਣ ਹੀ ਕਰਨ ਲੱਗ ਪਓ
ਆਈਕਨ ਥੋੜਾ ਬਣਾਉਣਾ ਬਈ।
ਹਾਂਜੀ ਹਾਂਜੀ।
ਅੱਜ ਅਸੀਂ ਮੰਨ ਲਓ ਇੱਥੇ ਬੈਠੇ ਆ, ਆਪਾਂ ਇਹ ਗੱਲ ਕਰਦੇ ਆ ਕਿ ਘੋੜੀਆਂ ਕੋਲੇ ਬੈਠੇ ਤਾਂ ਅਸੀਂ ਤਾਂ ਇਹ ਕਵਾਂ ਘੋੜੀਆਂ ਰੱਖੋ, ਨਸ਼ਿਆਂ ਤੋਂ ਮੁੰਡੇ ਬਚਣਗੇ, ਗਲਤ ਕੰਮਾਂ ਨਹੀਂ ਨਾ ਜਾਣਗੇ।
ਹਾਂਜੀ ਹਾਂਜੀ ਹਾਂਜੀ। ਆਪਾਂ ਜਿਹੋ ਜਿਹੇ ਸਰਕਲ 'ਚ ਰਹਿੰਦੇ ਉਦਾਂ ਦਾ ਹੋ ਜਾਂਦਾ ਮਾਈਂਡ।
ਇੱਥੋਂ ਹੁਣ ਅਸੀਂ ਜੇ ਤੇ ਮੈਡ ਸੰਧੂ ਨੂੰ ਲਿਆ ਕੇ ਬਹਾ ਲਈਏ, ਐਂ ਕਵਾਂਗੇ ਵੀ ਇਹਦੇ ਵਰਗੇ ਬਣੋ।
ਬਾਈ, ਸਾਡੇ ਵੀ ਉਹ ਚ ਫੱਟੀ ਪੁਲਿਸ ਦੀ ਆ।
ਹਾਂ।
ਬਾਈ ਮੈਂ ਤੁਹਾਨੂੰ ਗੱਲ ਸੁਣਾਉਣਾ, ਆ ਜਿਹੜੇ ਸਾਡੇ ਮੇਲੇ ਲੱਗਦੇ ਆ ਨਾ, ਆ ਛੋਟਾ ਜਿਹਾ ਮੇਲਾ ਇੱਕ ਤਲਵੰਡੀ ਸਾਬੋ ਦਮਦਮਾ ਹਾਰਸ ਸਿਟੀ ਵਾਲੇ ਨੇ ਬਹੁਤ ਵਧੀਆ ਉਪਰਾਲਾ ਕੀਤਾ ਇਹਦਾ।
ਜੀ ਜੀ। ਹਾਂਜੀ ਹਾਂਜੀ ਸੁਣਾ। ਜੀ ਜੀ। ਜੀ ਜੀ ਜੀ।
ਠੀਕ ਹੈ ਜੀ, ਇਹਦੇ
ਕੱਟੇ ਇੱਕ ਮਿੰਟ, ਤੁਸੀਂ ਨਾ ਅੱਗੇ ਆ ਜਾਓ।
ਇਹ ਛੋਟੀ ਜੀ ਮੰਡੀ ਹੈ ਦਮਦਮਾ ਸਾਹਿਬ ਹਾਰਸ ਸਿਟੀ ਆ ਜਿਹੜਾ ਨੇ ਲਵਾਈ ਆ, ਇਹਦੇ ਤੇ ਮੈਨੂੰ ਅੰਦਾਜ਼ਾ ਵੀ ਚਾਰ ਸਟੇਟਾਂ ਦੇ ਬੰਦੇ ਆਏ ਹੋਣਗੇ, ਪੰਜਾਬ, ਹਰਿਆਣਾ, ਰਾਜਸਥਾਨ ਤੇ ਗੁਜਰਾਤ ਤੇ ਯੂਪੀ, ਪੰਜ।
ਜੀ ਜੀ। ਹਾਂਜੀ। ਲਾਜ਼ਮੀ ਆਏ ਹੋਣਗੇ। ਹਰਿਆਣਾ, ਰਾਜਸਥਾਨ। ਜੀ ਜੀ। ਹਾਂਜੀ।
ਜਿਹੜਾ ਸਾਡਾ ਮੁਕਤਸਰ ਸਾਹਿਬ ਦਾ ਮੇਲਾ, ਉੱਥੇ ਬਾਈਆਂ ਸਟੇਟਾਂ ਦੇ ਬੰਦੇ ਆਉਂਦੇ ਆ।
ਜੀ ਜੀ ਜੀ।
ਉਹ ਬਾਈ ਜੀ ਆ ਸਟੂਲੇ ਬਣੇ ਵੇਖ ਕੇ ਅਦਰ ਸਟੇਟਾਂ 'ਚ ਕੀ ਮੈਸੇਜ ਦਿੰਦੇ ਹੋਣਗੇ, ਯਾਰ ਉੱਥੋਂ ਦੇ ਮੁੰਡੇ ਆਹ ਕੁਛ ਕਰਨ ਲੱਗ ਪਏ ਆ। ਬਾਈ ਜੀ ਸਾਡੇ ਸਾਰੇ ਨਹੀਂ, ਉਹ ਪਤਾ ਨਹੀਂ ਕਿਹੜੇ ਦਾ ਕਿਹੜਾ ਬੀਜ ਜਿਹੜਾ ਉਸ ਗਾਂਹ ਪੁੰਗਰਿਆ ਪੈ ਜਾਂਦਾ।
ਪੰਜਾਬ ਡੀਮੋਟੀਵੇਟ ਹੁੰਦਾ। ਜੀ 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 ਜੀ।
ਬਹੁਤ ਗਲਤ ਮੈਸੇਜ ਆ ਬਾਈ ਉਹ ਜਿਹੜਾ ਜਾਂਦਾ ਸਟੂਲਿਆਂ ਵਾਲਾ।
ਅਸਲ 'ਚ ਇੱਕ ਗੱਲ ਹੋਰ ਆ ਬਈ, ਮਾਂ ਮਾਂ ਪਿਓ ਨੂੰ ਸਾਰਾ ਪਤਾ ਹੁੰਦਾ, ਇਹ ਕੰਮ 'ਚ ਉਹਨਾਂ ਦੇ ਮਾਂ ਪਿਓ ਵੀ ਨਾਲ ਰਲੇ ਵੇ ਆ,
ਜੀ ਜੀ। ਇਹ ਇਹ ਕਹਿ ਦਿੰਦੇ ਆ ਵੀ
ਐਵੇਂ ਬਾਈ ਰਲੇ ਆ, ਉਹ ਇੱਕ ਫੇਮਸ ਹੋਣ ਵਾਸਤੇ ਕਰੀ
ਲੋਕਾਂ ਨੂੰ। ਹਾਂ,
ਨਹੀਂ ਨਹੀਂ, ਇੱਕ ਹੁਣ ਐ ਵੀ ਕਹਿੰਦੇ ਆ ਨਾ ਵੀ ਹੁਣ ਇਹ ਇੱਕ ਐ ਵੀ ਕਹਿ ਦਿੰਦੇ ਆ ਵੀ ਸਾਡਾ ਤਾਂ ਜੈਨੇਟਿਕ ਹੀ ਪ੍ਰੋਬਲਮ ਹੈ ਇਹ, ਅਸੀਂ ਕੀ
ਜਾਂਦੇ ਆ। ਉਹਦਾ ਯਾਰ ਇਲਾਜ ਕਰਾਉਣ, ਕਿਉਂ ਨਹੀਂ ਇਲਾਜ ਦੱਸ?
ਨਹੀਂ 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 ਨਹੀਂ, ਇਹਦਾ ਵੀਰੇ ਇਲਾਜ
ਕਰੀਏ।
ਉਹ ਬਾਈ ਕੁਛ ਨਹੀਂ, ਜੈਨੇਟਿਕ ਪ੍ਰੋਬਲਮ
ਹੁੰਦਾ, ਸਾਰਾ ਕੁਝ ਹੁੰਦਾ। ਹੁਣ ਟਰੰਪ ਆ, ਟਰੰਪ ਕਿਵੇਂ ਕਹੇ ਟਰਾਂਸਜੈਂਡਰ ਮੈਂ ਕੱਢਣੇ ਆ ਬਈ, ਨਹੀਂ ਰਹਿੰਦੇ, ਸਹੀ ਆ ਉਹਦੀ ਪਾਲਿਸੀ ਸਹੀ ਆ।
ਜੀ ਜੀ ਜੀ। ਹਾਂਜੀ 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 ਹਾਂਜੀ
ਜੇ ਮੰਨ ਲਓ ਫੌਜ 'ਚ ਜਾ ਵੜੇ ਉੱਥੇ ਗਲਤ ਹੋ ਜਾਣਗੇ, ਸਾਰੇ ਕਿਤੇ ਸਿਸਟਮ ਗਲਤ ਹੋ ਜਾ, ਉਹਨੂੰ ਪਤਾ ਸਹੀ ਹੈ ਨਾ।
ਬਾਈ ਸਾਡੇ ਨਾਲ ਇਹ ਜੀਆਂ ਕਹਾਣੀਆਂ ਵਾਪਰਦੀਆਂ ਮੇਲਿਆਂ ਤੇ,
ਆਪਣੇ
ਹਾਂਜੀ
ਐਂ ਗੁੱਟ ਫੜ ਲੈਂਦੇ ਆ ਯਾਰ, ਦੱਸ ਕੀ ਕਰਾਂਗੇ ਉੱਥੇ?
ਹਾਂਜੀ ਹਾਂਜੀ।
ਸਿਆਣਾ ਬਿਆਣਾ ਬੰਦਾ ਬਾਈ, ਸਟੋਰੀ ਸੁਣਾਈ ਬਾਈ ਨੇ ਮੈਨੂੰ ਮੁਕਤਸਰ ਸਾਹਿਬ ਦੀ, ਦੱਸ ਐਂ ਅੱਖਾਂ ਮਾਰੇ ਚੱਕੇ ਤਾਂ ਨੂੰ ਐ ਵੀ ਆ ਸ਼ਾਇਦ ਕੋਈ ਕੰਮ ਬਣ ਜੇ।
ਅੱਛਾ ਜੀ।
ਦਾੜੀ ਚ
ਹੁਣ ਇਹਦੇ ਵਰਗੇ ਮੁੰਡੇ ਦੱਸ ਕੀ ਕਰਾਂਗੇ ਯਾਰ, ਮੁੜ ਕੇ ਅਗਲਾ ਕਹੂਗਾ। ਪਰ ਅਸੀਂ ਆਪ ਦਾ ਬਾਈ ਆਪਸ ਨੂੰ ਕੰਟਰੋਲ ਰੱਖਦੇ ਹਾਂ।
ਹਾਂਜੀ ਹਾਂਜੀ ਹਾਂਜੀ। ਜੀ ਜੀ ਭਾਈ ਜੀ ਜੀ।
ਅਸੀਂ ਨਹੀਂ ਆਂਦੇ ਵੀ ਸਾਡੀਆਂ ਮੰਡੀਆਂ ਬਦਨਾਮ ਹੋਣ, ਅਸੀਂ ਘੋੜਿਆਂ ਵਾਲੇ ਬਦਨਾਮ ਹੋਈਏ, ਠੀਕ ਹੈ।
ਜੀ ਜੀ। ਹਾਂਜੀ।
ਇਹ ਇਕੱਲੇ ਘੋੜਿਆਂ ਵਾਲੇ ਮੇਲੇ ਤੇ ਨਹੀਂ, ਟੂਰਨਾਮੈਂਟਾਂ ਤੇ ਵੇਖੀਦਾ ਬਥੇਰੀ ਥਾਈਂ, ਜਿੱਥੇ ਤੂੰ ਪਬਲਿਕ ਦਾ ਇਕੱਠ ਆ ਨਾ, ਉਹਨਾਂ ਥਾਵਾਂ ਤੇ ਕੁਝ ਵੇਖੀਦਾ
ਇਹ ਹਰ ਕਿਤੇ ਹੁੰਦਾ। ਜੀ ਜੀ ਜੀ। ਵੇਖੀ ਤੇ ਵੇਖੀ ਤਾਂ ਆਉਂਦੀ ਜ਼ਰੂਰ, ਪਹੁੰਚਦੀ ਪਹੁੰਚਦੀ ਉੱਥੇ ਤਾਂ ਇਹ।
ਸ਼ਹਿਰ 'ਚ ਰਾਤ ਨੂੰ ਤੁਸੀਂ ਵੀ ਕਿਤੇ ਜਾਓ ਗਿਆਰਾਂ ਵਜੇ ਤੁਹਾਨੂੰ ਮਿਲ ਹੀ ਜਾਣਗੇ।
ਬਾਈ ਯਾਰ। ਉਹ ਇੱਥੇ ਮੈਂ ਤਾਂ ਬੈਠਾ ਘੰਟੇ ਦਾ ਵੇਖੀ ਜਾਂਦਾ,
ਹਾਂ,
ਹਾਂਜੀ ਹਾਂਜੀ।
ਉਹ ਭੈਣ ਦੇ ਨੇ ਲੱਕ ਤੇ ਪੈਂਟ ਨਹੀਂ ਖੜਦੀ ਕਿ ਨਾਲ ਉਹਨਾਂ ਦੇ ਕੁੜੀਆਂ ਕੋਈ ਕੋਈ ਸਟੂਲੇ ਜੇ ਵਿੱਚ ਉਹ ਲੱਛਣ ਐ ਜੇ ਵਾਲ ਜੇ ਭੜਕਾਉਂਦੇ, ਹਾਏ ਮੁਝੇ ਡਰ ਲੱਗ ਗਿਆ ਘੋੜੇ ਸੇ, ਐਂ ਕਰਦੇ ਜਾਂਦੇ, ਹੋ ਮਾਈ ਗੋਡ, ਆਹ ਕੁਛ ਕਰਦੇ ਆ ਉਹ।
ਇੱਕ ਹੋਰ ਆ ਬਈ, ਤੁਸੀਂ ਇੱਕ ਆ ਤੁਸੀਂ ਹੋਰ ਵੇਖਿਆ ਵੀਰੇ, ਇੱਕ ਮੈਂ ਤੈਨੂੰ ਹੋਰ ਦੱਸਦਾ, ਵਧੀਆ ਸੋਹਣੇ ਸੁਨੱਖੇ ਮੁੰਡੇ ਉਹਨਾਂ, ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਦੱਸਦਾ, ਵਧੀਆ ਸੋਹਣੇ ਸੁਨੱਖੇ ਮੁੰਡੇ ਚੰਗੇ ਜਿਹੜੇ ਹੁੰਦੇ ਆ ਨਾ, ਕੁੜੀਆਂ ਵੀ ਉਹਨਾਂ ਨਾਲ ਨਹੀਂ ਤੁਰਦੀਆਂ।
ਹਾਂ ਬਾਈ ਗਿਆਨੀ। ਆ ਜਾਓ ਜੀ, ਆ ਜਾਓ, ਆ ਜਾਓ। ਹਾਂਜੀ ਹਾਂਜੀ। ਬਾਈ ਵਿੱਚ ਸਰਦਾਰ ਬੰਦੇ ਨੇ ਯਾਰ ਚੰਗੀਆਂ ਪੱਗਾਂ ਬੰਨੀਆਂ ਨੇ। ਹਾਂਜੀ ਹਾਂਜੀ। ਹਾਂ ਹਾਂ।
ਉਹਨਾਂ ਨਾਲ ਤੁਰ ਕੇ ਕੁੜੀਆਂ ਨੂੰ ਪਤਾ ਨਹੀਂ ਫੀਲ ਕੀ ਹੁੰਦਾ ਵੀ ਅਸੀਂ ਪਤਾ ਨਹੀਂ ਬਾਡੀ ਬਿਲਡਰਾਂ ਨਾਲ ਤੁਰੀਆਂ ਫਿਰਦੀਆਂ ਵੀ ਯਾਰ ਪਤਾ ਨਹੀਂ ਕੀ ਸਾਨੂੰ ਕਰਦੇ ਨੇ। ਉਹ ਭੈਣ ਚੋ ਨਾਲ ਲਈ ਫਿਰਦੇ ਆ, ਹੱਸਦੀਆਂ ਖੇਡਦੀਆਂ ਫਿਰਦੀਆਂ। ਦੂਜਿਆਂ ਨੂੰ ਜਿਹੜੇ ਵਧੀਆ ਮੁੰਡੇ ਉਹਨਾਂ ਨੂੰ ਯਾਰ ਬੁਲਾਉਂਦੇ ਚਲਾਉਂਦੇ ਕੋਈ ਨਹੀਂ, ਕੋਈ ਹੈ ਸਿਸਟਮ ਅਸਲ 'ਚ।
ਚਲੋ ਅਸੀਂ ਉਹ ਨਹੀਂ ਆਂਦੇ ਵੀ ਸਾਡੇ ਨਾਲ ਕੋਈ ਕੁੜੀ ਅਟੈਚ ਹੋਵੇ ਜਾਂ ਕੁਛ,
ਹਾਂਜੀ ਹਾਂਜੀ।
ਹਾਂ,
ਪਰ ਯਾਰ ਇਹ ਤਾਂ ਵੇਖ ਲਓ ਕੱਲ ਨੂੰ ਜੰਮੋਗੀਆਂ ਕੀ, ਜਿਹਦੇ ਲੱਕ ਤੇ ਪੈਂਟ ਨਹੀਂ ਖੜਦੀ ਕਿ ਭੈਣ ਅਠੱਤੀ ਕਿਲੋ ਦਾ ਬੰਦਾ ਉਹ ਕੋਈ ਜਵਾਕ ਪੈਦਾ ਕਰ ਦੂਗਾ?
ਹੁਣ ਇਹ ਨਵਾਂ ਹੀ ਚੱਲਿਆ, ਮੁੰਡੇ ਨਾਲ ਹੀ ਮੁੰਡਾ ਵਿਆਹ ਕਰਾਈ ਜਾਂਦਾ, ਕੁੜੀ ਨਾਲ ਕੁੜੀ ਵਿਆਹ ਕਰਾਈ ਜਾਂਦੀ ਹੈ।
ਫਿਰ ਉਹ ਗਲਤ ਆ ਨਾ ਬਈ, ਉੱਥੇ ਸਰਕਾਰ ਨੂੰ ਸੋਚਣਾ ਚਾਹੀਦਾ
ਗਲਤ ਗੱਲ ਆ ਯਾਰ ਬਾਈ, ਕੀ ਮੈਸੇਜ ਜਾਂਦਾ ਆਪਣੀ ਯਾਰ, ਪੰਜਾਬੀਅਤ ਖਤਮ ਹੁੰਦੀ ਜਾਂਦੀ ਆ, ਠੀਕ ਹੈ।
ਜੀ ਜੀ।
ਜ਼ਰੂਰੀ ਨਹੀਂ ਮੈਂ ਆਂਦਾ ਵੀ ਪੰਜਾਬੀਆਂ ਦੇ ਵਿੱਚ ਹਰਿਆਣੇ ਦੇ ਬੰਦੇ ਬਹੁਤ ਰਹਿੰਦੇ ਇੱਥੇ, ਆਪਣੇ ਕੋਈ ਅਦਰ ਸਟੇਟਾਂ ਦੇ ਰਹਿੰਦੇ ਆ, ਪਰ ਬਹੁਤ ਗਲਤ ਮੈਸੇਜ ਆ ਰਿਹਾ
ਹਾਂਜੀ ਹਾਂਜੀ ਹਾਂਜੀ।
ਬਸ।
ਸਟੂਲਿਆਂ ਵਾਲਾ। ਸਰਕਾਰ ਨੂੰ ਸੋਚਣਾ ਚਾਹੀਦਾ ਕੋਈ ਇਹਨਾਂ ਦਾ ਸਰਕਾਰੀ ਇਲਾਜ ਲੂਜ ਹੀ ਕਰਾ ਦੇਣਾ।
ਜੀ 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 ਜੀ।
ਬਾਕੀ ਸਰਕਾਰ ਨੂੰ ਚਾਹੀਦਾ, ਜਿਵੇਂ ਹੁਣ ਸਾਡੇ ਮੇਲੇ ਆ ਬਈ, ਇਹੋ ਜਿਹਾ ਕੰਮ ਅਸੀਂ ਨਹੀਂ ਨਾ ਤਾਂ ਕੋਈ, ਚਲੋ ਸੌ ਸਾਰੇ ਚੰਗੇ ਨਹੀਂ ਹੁੰਦੇ, ਸਾਰਿਆਂ ਨੂੰ ਅਸੀਂ ਮਾੜਾ ਨਹੀਂ ਕਹਿੰਦੇ ਨਾ ਬਈ,
ਥੋੜੇ ਟਾਈਮ ਤੋਂ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਇਹ ਹੈ ਕਿ ਮੇਲੇ 'ਚ ਇਹੋ ਜਿਹਾ ਕੁਝ ਨਹੀਂ ਚੱਲਦਾ ਵੀਰੇ। ਇੱਥੇ ਆਪਸੀ ਪ੍ਰੇਮ, ਮੋਹ ਪ੍ਰੇਮ, ਘੋੜੀਆਂ ਦੀਆਂ ਇਹੋ ਜਿਹੀਆਂ ਗੱਲਾਂ ਹੁੰਦੀਆਂ, ਇਹ ਖਰਾਬ ਕਰਦੇ ਆ ਕੇ।
ਜੀ ਬਾਈ ਜੀ ਜੀ।
ਜਿਹੜਾ
ਜੇ ਇਹਨਾਂ ਤੇ ਪੁਲਿਸ ਦੀ ਰੋਕ ਚਾਹੀਦੀ ਹੈ ਮੇਲਿਆਂ 'ਚ, ਬਾਹਰਲੀਆਂ ਸਟੇਟਾਂ ਦੇ ਬੰਦੇ ਆਉਂਦੇ ਆ, ਮੰਨ ਕੇ ਚੱਲ ਪੰਜ ਲੱਖ ਤੋਂ ਲਾ ਲਾ, ਦੋ ਲੱਖ ਤੋਂ ਲਾ ਲਾ, ਉੱਥੋਂ ਕਾਰੋਬਾਰ ਚੱਲਦਾ, ਕਰੋੜਾਂ ਤਾਈਂ ਵੀ ਸੌਦੇ ਹੁੰਦੇ ਆ, ਸਾਰਾ ਕੁਝ
ਜੀ ਬਾਈ।
ਹੁੰਦੇ ਹੁੰਦੇ ਹੁੰਦੇ
ਹੁੰਦਾ ਨਾ, ਐਡੇ ਐਡੇ ਵਧੀਆ ਬੰਦੇ ਹੁੰਦੇ ਆ।
ਹਾਂਜੀ ਹਾਂਜੀ
ਜਿਹੜੇ ਬਾਹਰਲੇ ਸਟੇਟਾਂ ਦੇ ਉਹ ਬਹੁਤ ਇਹਨਾਂ ਨੂੰ ਮਾੜਾ ਸਮਝਣ ਲੱਗ ਗਏ ਵੀ ਪੰਜਾਬੀ ਪੈ ਕਿੱਧਰ ਗਏ।
ਹਾਂਜੀ ਹਾਂਜੀ
ਹਾਂ ਹਾਂ
ਪੰਜਾਬ ਨੂੰ ਟਾਰਗੇਟ ਕੀਤਾ ਜਾਂਦਾ ਮੇਨਲੀ।
ਕੀਤਾ ਜਾਂਦਾ ਜੀ, ਕੀਤਾ ਜਾਂਦਾ।
ਕੀਤਾ ਜਾਂਦਾ ਵੀਰੇ। ਹਾਂ, ਤੇ ਇਹਨਾਂ ਦਾ ਗੈਂਗ
ਮੈਸੇਜ ਗਲਤ ਜਾਂਦਾ ਬਈ ਇਹ ਚੀਜ਼ ਦਾ।
ਜੀ ਜੀ
ਬਣੂਗਾ ਜੇ ਇਹਦੇ ਨਾ ਰੋਕ ਲੱਗੀ ਨਾ, ਗੈਂਗ ਹੋਇਆ ਕਰੂਗਾ ਤੇ ਲੋਕ ਅੱਗੇ ਭੱਜਣਗੇ ਇਹਨਾਂ ਦੇ।
ਬਈ ਕਰਦੇ ਧੰਦਾ ਯਾਰ ਡਰੱਗ ਦਾ ਵੀ ਉਹ ਕਰੀ ਜਾਂਦੇ ਆ, ਕਿਸੇ ਦੀ ਕੁੜੀ ਭਜਾਉਣ ਦੇ ਵਿੱਚ ਇਹਨਾਂ ਦਾ ਪੂਰਾ ਹੱਥ ਹੁੰਦਾ।
ਸਾਰਾ ਕੁਝ ਹੀ ਕਰੀ ਜਾਂਦੇ ਬਾਈ। ਚਲੋ ਇੱਕ ਆ ਮੈਂ ਤੁਹਾਨੂੰ ਹੋਰ ਪੁੱਛਦਾ, ਜਿਹੜਾ ਡਿਪੋਰਟ ਹੋ ਗਿਆ ਆਪਣਾ ਜਹਾਜ਼ ਆਇਆ ਹਨਾ ਹੁਣ ਅਮਰੀਕਾ ਤੋਂ ਆਇਆ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਵੀ ਅੱਜ ਪੰਤਾਲੀ ਲੱਖ ਜਿਹੜਾ ਬੰਦਾ ਉੱਥੋਂ ਡੋਬ ਕੋ ਆ ਰਿਹਾ, ਇੱਕ ਗੱਲੋਂ ਤਾਂ ਗਲਤ ਵੀ ਆ ਤੇ ਇੱਕ ਗੱਲੋਂ ਠੀਕ ਵੀ ਆ, ਇਹ ਮੈਸੇਜ ਦਾ ਕੀ ਹਿਸਾਬ ਆ ਤੁਹਾਡੇ ਹਿਸਾਬ ਨਾਲ?
ਹੂੰ ਉਹ ਯਾਰ ਬਾਹਲਾ ਮੈਸੇਜ ਜਾਂ ਤਾਂ ਮੈਂ ਤਾਂ ਉਹ ਗਾਣਾ ਜਿਹਾ ਸੁਣਿਆ ਸੀਗਾ, ਅਗਰ ਟਰੰਪ ਦੀ ਤੁੱਕੀ ਤੋਂ ਨਹੀਂ ਡਰਦਾ, ਮੈਨੂੰ ਤਾਂ ਉਹ ਨਹੀਂ ਸਿਆਪਾ ਪਾਇਆ ਲੱਗਦਾ ਬਾਹਲਾ।
ਜੱਟਾਂ ਦੇ ਪਟੇ ਨਾ। ਹਾਂਜੀ ਹਾਂਜੀ।